ਸ਼ਹੀਦਾਂ ਦੀ ਅਤੇ ਜੰਗ ਦੀ ਕਥਾ ਕਰਨ ਤੀਜੇ ਘੱਲੂਘਾਰੇ ਦੇ ਸੰਬੰਧ ਵਿੱਚ ਇਕੱਤਰ ਹੋਏ ਗੁਰੂ ਰੂਪ ਖਾਲਸਾ ਜੀ, waheguru ਜੀ ਕੀ ਖਾਲਸਾ, waheguru ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਆ, ਬੜੀ ਮਾਣ ਦੀ ਗੱਲ ਆ ਕਿ ਤੁਸੀਂ ਸਾਰੇ ਇਸ ਦਿਨ ਨੂੰ ਮਨਾ ਰਹੇ ਹੋ, ਉਹਨਾਂ ਨੂੰ ਯਾਦ ਕਰ ਰਹੇ ਹੋ, ਮਾਣ ਕਰ ਰਹੇ ਹੋ ਉਹਨਾਂ ਤੇ ਇਸ ਦਿਨ। ਬੱਚਿਆਂ ਨੇ ਭਾਈ ਰਾਮ ਸਿੰਘ ਹੁਣਾਂ ਦੀ ਅਗਵਾਈ 'ਚ ਬੱਚਿਆਂ ਨੇ ਅਰਦਾਸ ਕੀਤੀ ਗੁਰੂ ਅੱਗੇ ਕਿ ਗੁਰੂ ਬਾਂਹ ਫੜਨ ਤੇ ਰਾਸਤਾ ਦਿਖਾਉਣ। ਬੜੀ ਖੁਸ਼ੀ ਦੀ ਗੱਲ ਆ ਕਿ ਇਸ ਪਿੰਡ 'ਚ ਇਹ ਉੱਦਮ ਵੀ ਹੋ ਰਿਹਾ ਹੈ। ਮਨ ਨੂੰ ਬਹੁਤ ਚੰਗਾ ਲੱਗਿਆ ਬੱਚਿਆਂ ਨੂੰ ਦੇਖ ਕੇ, ਸੁਣ ਕੇ, ਕਿਉਂਕਿ ਜੋ ਅਸੀਂ ਸੰਘਰਸ਼ ਕੀਤੇ ਜਾਂ ਜੋ ਅਸੀਂ ਗੱਲਾਂ ਕਰ ਰਹੇ ਹਾਂ, ਜੋ ਸਾਡੀਆਂ ਕਮਾਈਆਂ ਸਾਡੀ ਇਸ ਜਨਰੇਸ਼ਨ ਦੀਆਂ, ਜੇ ਸਾਡੇ ਅੱਗੇ ਬੱਚਿਆਂ ਨੇ ਉਹ ਗੱਲ ਨਹੀਂ ਸਾਂਭਣੀ, ਉਹ ਝੰਡਾ ਨਹੀਂ ਫੜਨਾ, ਮਸ਼ਾਲ ਨਹੀਂ ਫੜਨੀ, ਉਹ ਗੱਲ ਸਮਝਣੀ ਨਹੀਂ, ਤਾਂ ਕਿਸੇ ਚੀਜ਼ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਗੱਲ ਇਹ ਹੈ ਕਿ ਭਾਵੇਂ ਅੱਜ ਸਿੱਖ ਸਾਰੀ ਦੁਨੀਆ 'ਚ ਫੈਲੇ ਹੋਏ, ਜਾਤੀ ਤੌਰ 'ਤੇ ਤੇ ਹੋਰ ਬਹੁਤ ਤਰੀਕਿਆਂ ਨਾਲ ਬਹੁਤ ਅੱਗੇ ਲੰਘ ਗਏ ਆ, ਪੈਸਾ ਬਹੁਤ ਆ, ਲਿਆਕਤ ਬਹੁਤ ਆ, ਲੀਡਰੀ ਬਹੁਤ ਆ, ਬਹੁਤ ਕੁਛ ਆ, ਉਹ ਇੱਕ ਅਲੱਗਾ ਗੱਲ ਆ। ਪਰ ਜੇ ਤੁਸੀਂ ਗੁਰੂ ਨੂੰ ਭੁੱਲ ਜਾਓਗੇ, ਪੰਥ ਨੂੰ ਭੁੱਲ ਜਾਓਗੇ, ਇਹਨਾਂ ਕੋਠੀਆਂ, ਇਹਨਾਂ ਅਹੁਦਿਆਂ, ਇਹਨਾਂ ਸਰਦਾਰੀਆਂ, ਇਹਨਾਂ ਕੈਨੇਡਾ, ਇਹਨਾਂ ਅਮਰੀਕਾ, ਆਸਟ੍ਰੇਲੀਆ, ਹੋਰ ਜੋ ਕੁਛ ਵੀ ਤੁਹਾਡੀਆਂ ਪ੍ਰਾਪਤੀਆਂ ਆ, ਉਹਨਾਂ ਦਾ ਕੋਈ ਮਾਇਨਾ ਨਹੀਂ ਜੇ ਗੁਰੂ ਗ੍ਰੰਥ ਲਈ ਪਿਆਰ ਤੇ ਸਤਿਕਾਰ ਨਹੀਂ ਤੇ ਗੁਰੂ ਪੰਥ ਲਈ ਚਾਅ ਨਹੀਂ। ਅੰਤ 'ਚ ਉਹਨਾਂ ਦਾ ਕੋਈ ਵੀ ਮਤਲਬ ਨਹੀਂ ਰਹਿ ਜਾਂਦਾ। ਇਹ ਤੱਤਸਾਰ ਗੱਲ ਹੈ। ਤੇ ਇੱਥੇ ਗੱਲ ਮਲਕੀਤ ਸਿੰਘ ਹੋਣਾਂ ਨੇ ਕੀਤੀ, ਕਰਮਜੀਤ ਸਿੰਘ ਹੋਣਾਂ ਨੇ, ਤੇ ਇਹ ਵੀ ਬੜੀ ਖੁਸ਼ੀ ਦੀ ਗੱਲ ਆ ਕਿ ਜੇ ਇੱਕ ਪਾਸੇ ਗੁਰੂ ਦੀ ਕਿਰਪਾ ਨਾਲ ਸਿੰਘਾਂ ਨੇ ਜੰਗ ਲੜਿਆ, ਕਮਾਈਆਂ ਕੀਤੀਆਂ, ਤੇ ਹੁਣ ਅੱਜ ਦੇ ਸਮਿਆਂ 'ਚ ਉਸ ਗੱਲ ਨੂੰ ਹੀ ਅੱਗੇ ਲਿਜਾਣ ਲਈ ਇਹੋ ਜਿਹੇ ਸਿੰਘ ਅੱਗੇ ਆਏ ਆ। ਗੁਰੂ ਦਾ ਉਹਨਾਂ 'ਤੇ ਹੱਥ ਆ, ਜਿਵੇਂ ਭਾਈ ਮਲਕੀਤ ਸਿੰਘ ਜਾਂ ਬਲਜਿੰਦਰ ਸਿੰਘ ਹੋਣੀ, ਉਹ ਸਾਰੀਆਂ ਗੱਲਾਂ ਜੋ ਸਾਡੀਆਂ ਬਹੁਤ ਪਵਿੱਤਰ ਤੇ ਬਹੁਤ ਮਾਣ ਵਾਲੀਆਂ ਗੱਲਾਂ ਆ, ਉਹ ਸੰਘਰਸ਼ ਨੇ, ਉਹ ਕਮਾਈਆਂ ਨੇ, ਉਹ ਸਾਰੀਆਂ ਕਥਾਵਾਂ ਨੇ, ਕਹਾਣੀਆਂ ਨੂੰ ਉਹਨਾਂ ਨੂੰ ਕਲਮਬੰਦ ਕਰ ਰਹੇ ਆ, ਸਾਂਭ ਰਹੇ, ਤਾਂ ਬੜੇ ਸੁਚੱਜੇ ਢੰਗ ਨਾਲ ਕਰ ਰਹੇ ਨੇ। ਜਿਸ ਤਰੀਕੇ ਨਾਲ ਇਹ ਸਾਰੀ ਜ਼ਿਕਰ ਹੋਈ ਕਿਤਾਬਾਂ ਨੂੰ ਸਾਂਭਣਾ, ਜਿਵੇਂ ਭਾਈ ਮਲਕੀਤ ਸਿੰਘ ਹੋਣਾ ਨੇ ਗੁਰਦੁਆਰਿਆਂ ਦੇ ਸੰਬੰਧ 'ਚ ਕੀਤੀ, ਸ਼ਹੀਦਾਂ ਦੇ ਸੰਬੰਧ 'ਚ ਕੀਤੀ, ਜਿਵੇਂ ਬਲਜਿੰਦਰ ਸਿੰਘ ਹੋਣਾ ਨੇ ਸਾਰਾ ਖੋਜ ਦਾ ਕਾਰਨ ਕੀਤਾ, ਬੜੇ ਵਧਾਈ ਦੇ ਪਾਤਰ ਆ। ਤੇ ਇਹ ਕੰਮ ਹੋਰ ਹੋਣਾ ਚਾਹੀਦਾ ਆ। ਇਹ 'ਚ ਅਸੀਂ ਬਹੁਤ ਪਿੱਛੇ ਆ, ਕਿਉਂਕਿ ਕਮਾਈ ਕਰਨ ਵਾਲਿਆਂ ਨੇ, ਸੰਘਰਸ਼ ਲੜਨ ਵਾਲਿਆਂ ਨੇ, ਜੰਗ ਲੜਨ ਵਾਲਿਆਂ ਨੇ, ਸ਼ਹਾਦਤਾਂ ਵਾਲਿਆਂ ਨੇ, ਗੁਰੂ ਨੇ ਉਹਨਾਂ ਤੋਂ ਜੋ ਉਹਨਾਂ ਦਾ ਬਣਦਾ ਸੀ ਲੈ ਲਿਆ, ਉਹਨਾਂ ਦਾ ਇਹੀ ਕੰਮ ਸੀ। ਤੇ ਉਹਨੂੰ ਅੱਗੇ ਉਹਦੇ ਕੀ ਜਿਹੜੇ ਅਸਲ ਅਰਥ ਉਹ ਦੁਨੀਆ 'ਚ ਲੈ ਕੇ ਆਉਣੇ ਆ। ਅੱਜ ਦੇ ਸਮਿਆਂ 'ਚ ਜਦੋਂ ਸਾਰੀ ਦੁਨੀਆ 'ਚ ਖਲਾਅ ਆ, ਸਾਰੀ ਦੁਨੀਆ 'ਚ ਮਤਲਬ ਦਾ, ਯਾਨੀ ਕਿ ਅਰਥ ਦਾ, ਸ਼ਬਦ ਦਾ, ਸਟਰਕਚਰ ਦਾ, ਸਾਰੀ ਚੀਜ਼ ਦਾ ਖਲਾਅ ਆ, ਉੱਥੇ ਸਾਡੇ ਆਪਣੇ ਨੌਜਵਾਨਾਂ ਨੇ, ਵਿਦਵਾਨਾਂ ਨੇ ਉਹ ਸਾਰੀ ਜਿਹੜੀਆਂ ਕਮਾਈਆਂ ਆ, ਜੋ ਜੰਗ ਜਾਂ ਸ਼ਹਾਦਤਾਂ, ਉਹਦਾ ਅਸਲ ਸੱਚ ਉਹ ਹੁਣ ਲੈ ਕੇ ਆਉਣਾ ਆ। ਜਿਨ੍ਹਾਂ ਨੇ ਸੰਘਰਸ਼ ਕੀਤਾ ਉਹ ਉਹਨਾਂ ਦਾ ਕੰਮ ਸੀ। ਹੁਣ ਹੁਣ ਕੰਮ ਆ ਜਿਹੜਾ ਸਿੱਖ ਵਿਦਵਾਨ ਦਾ, ਸਿੱਖ ਕਵੀ ਦਾ, ਸਿੱਖ ਲਿਖਾਰੀ ਦਾ, ਅਸਲ ਸਿੱਖ ਸਕਾਲਰ ਦਾ, ਕਿ ਉਹ ਉਹ ਜੋ ਅਸਲ ਸੱਚ ਆ ਜਿਹਦੇ ਲਈ ਅਸੀਂ ਇਕੱਠੇ ਹੋਏ, ਤੀਜਾ ਘੱਲੂਘਾਰਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਖਾੜਕੂ ਸਿੱਖ ਤਵਾਰੀਖ, ਸਾਡੇ ਸ਼ਹੀਦ, ਉਹ ਕੀ ਸੀ, ਕੌਣ ਸੀ, ਉਹਨਾਂ ਦਾ ਮਤਲਬ ਕੀ ਆ, ਉਹ ਹੁਣ ਅਸਲ ਸਮਾਂ ਆ ਕਿ ਉਹ ਸਾਹਮਣੇ ਆਉਣਾ। ਉਹ ਇਸੇ ਤਰੀਕੇ ਨਾਲ, ਕਿਉਂਕਿ ਗੱਲਾਂ ਬਹੁਤ ਭਾਰੀ ਹੁੰਦੀਆਂ ਆ, ਉਸ ਸਮੇਂ ਨਾਲ ਹੀ ਆਉਂਦੀਆਂ ਆ। ਤੇ ਹੁਣ ਕੁਛ ਉਸ ਤਰੀਕੇ ਦਾ ਸਮਾਂ ਬਣਦਾ ਜਾ ਰਿਹਾ ਹੈ। ਤੇ ਮੈਨੂੰ ਹੋਰ ਵੀ ਬਹੁਤ ਖੁਸ਼ੀ ਹੋਈ ਪੁਰਾਣੇ ਆਪਣੇ ਸੱਜਣਾਂ ਨੂੰ ਮਿਲ ਕੇ, ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ, ਆਪਣੇ ਵਕੀਲ ਸਾਹਿਬ ਢਿੱਲੋਂ ਸਾਹਿਬ, ਜਿਨ੍ਹਾਂ ਦੀ ਬੜੀ ਕਮਾਈ ਆ, ਬੜੀ ਸੇਵਾ ਆ ਸੰਘਰਸ਼ ਦੇ ਵਿੱਚ, ਸਿੰਘਾਂ ਦੀ ਪੈਰਵਾਈ ਕਰਦੇ ਆ। ਤੇ ਹੋਰ ਜਿਹੜੇ ਆਪਣੇ ਜਥੇ, ਜਿੱਦਾਂ Sikh Jatha Malwa, ਭਾਈ ਮਲਕੀਤ ਸਿੰਘ, ਸਤਪਾਲ ਸਿੰਘ ਹੋਣੀ, ਲੱਖੀ ਜੰਗਲ ਖਾਲਸਾ, ਭਾਈ ਸਵਰਨ ਸਿੰਘ ਕੋਟ ਧਰਮੂ ਹੋਣੀ, ਭਾਈ ਗੁਰਪਾਲ ਸਿੰਘ ਹੋਣੀ, ਬਾਬਾ ਹਰਦੀਪ ਸਿੰਘ ਮਹਾਰਾਜ, ਭਾਈ ਰਾਮ ਸਿੰਘ ਢਪਾਲੀ, ਇਹ ਸਾਰੇ ਸਿੰਘ ਬੜੇ ਸਿਦਕ ਨਾਲ, ਬੜੇ ਸਬਰ ਨਾਲ ਅਤੇ ਬੜੇ ਇਕਾਗਰਤਾ ਨਾਲ ਸੇਵਾ ਕਰ ਰਹੇ। ਗੁਰੂ ਇਹਨਾਂ 'ਤੇ ਹੋਰ ਮਿਹਰ ਕਰੇ। ਅਤੇ ਗੱਲ ਕਰੀਏ ਅੱਜ ਵਾਲੀ ਕਿਤਾਬ ਦੀ, ਭਾਈ ਕਰਮਜੀਤ ਸਿੰਘ ਹੋਣਾਂ ਦੀ, ਅਤੇ ਉਸ ਕਿਤਾਬ ਦੇ ਉੱਤੇ ਸਰਵਰਕ ਆ, ਇੱਕ ਪਿਸਤੌਲ ਦੀ ਫੋਟੋ ਬਣੀ ਆ। ਉਹ ਪਿਸਤੌਲ ਵੀ ਉਹ ਜੋ ਦੇਸੀ ਬਾਰਾਂ ਬੋਰ ਦਾ ਪਿਸਤੌਲ ਹੁੰਦਾ, ਜਿਹਨੂੰ ਆਪਣੇ ਆਮ ਸ਼ਬਦਾਂ 'ਚ ਕੱਟਾ ਕਹਿ ਦਿੰਦੇ ਆ ਅਤੇ ਸਸਤਾ ਜਿਹਾ ਮਿਲ ਜਾਂਦਾ ਹੁੰਦਾ, ਉਹਦੀ ਫੋਟੋ ਆ। ਇਹ ਫੋਟੋ ਬੜੀ ਮਹੱਤਵ ਵਾਲੀ ਆ। ਇਹਦੇ ਪਿੱਛੇ ਇੱਕ ਬੜਾ ਸੱਚ ਆ ਅਤੇ ਬੜੀ ਆਪਣੀ ਇਤਿਹਾਸ ਨਾਲ, ਪਰੰਪਰਾ ਨਾਲ ਜੁੜੀ ਹੋਈ ਆ। ਇਸ ਧਰਤੀ 'ਤੇ ਲੱਖੀ ਜੰਗਲ ਦੇ ਵਿੱਚ ਜਦੋਂ ਅਬਦਾਲੀ ਆਇਆ ਸਿੰਘਾਂ ਨੂੰ ਫੜਨ, ਅਤੇ ਉਹ ਅੱਗੇ ਵਧਿਆ ਜੰਗਲ 'ਚ, ਅਤੇ ਇੱਕਦਮ ਇੱਕ ਸਿੰਘ ਘੋੜੇ 'ਤੇ ਆਇਆ ਸਵਾਰ, ਨੇਜਾ ਲੈ ਕੇ ਜੰਗਲ 'ਚੋਂ ਨਿਕਲ ਕੇ, ਅਤੇ ਉਹਨੇ ਉੱਤੇ ਵਾਰ ਕਰ ਦਿੱਤਾ ਨੇਜੇ ਦਾ। ਉਹਦੇ ਨਾਲ ਦੇ ਪਹਿਰਾਖੋਰਾਂ ਨੇ ਉਹਨਾਂ ਨੇ ਗੋਲੀ ਚਲਾ ਕੇ ਉਹਨੂੰ ਸਿੱਟ ਲਿਆ। ਵਾਰ ਵੀ ਉਹ ਬਚ ਗਿਆ, ਪਰ ਸਦਾ ਲਈ ਦਹਿਲ ਗਿਆ। ਇਸੇ ਤਰ੍ਹਾਂ ਜਿਹੜੀ ਇੱਕ ਆਪਣੇ ਪੋਸਟਰ 'ਤੇ ਜਿਹੜੀ ਤਸਵੀਰ ਆ ਕਿ ਨੇਜਾ ਸਿੰਘ ਨੇ ਲਿਆ ਆ ਅਤੇ ਉਹ ਦਰਬਾਰ ਸਾਹਿਬ 'ਤੇ ਟੈਂਕ ਆ ਰਿਹਾ, ਉਹਦੇ ਵੱਲ ਨੂੰ ਨੇਜੇ ਨਾਲ ਹਮਲਾ ਕਰ ਰਿਹਾ ਹੈ। ਇਹ ਸੱਚੀ ਗੱਲ ਆ। ਮੈਂ ਆਪ ਜਾਣੀ ਕਿ ਜਿਹੜੇ ਸਿੰਘ ਆ ਉਹਨਾਂ ਨੂੰ ਜਾਣਦਾ, ਜਿਨ੍ਹਾਂ ਨੇ ਗੱਲ ਸੁਣਾਈ ਸਾਰੀ, ਅਤੇ ਉਹਨੇ ਦੇਖੀ ਗੱਲ ਆ ਕਿ ਇੱਕ ਸਿੰਘ ਜੋ ਬਾਣੇ 'ਚ ਸੀ, ਜਦੋਂ ਇੱਧਰੋਂ ਲੰਗਰ ਵੱਲੋਂ ਟੈਂਕ ਆਏ ਅਤੇ ਉਹਨੇ ਨੇਜੇ ਨਾਲ ਹੀ ਖੜ੍ਹ ਕੇ ਹਮਲਾ ਕੀਤਾ, ਉਹਨਾਂ ਨੇ ਬਰਸਟ ਮਾਰਿਆ ਮਸ਼ੀਨ ਗਨ ਦਾ, ਉਹ ਡਿੱਗ ਪਿਆ। ਉਹ ਅਬਦਾਲੀ ਵਾਲਾ ਸਿੰਘ ਘੋੜਸਵਾਰ, ਇਹ ਸਿੰਘ ਜਿਹੜਾ ਨੇਜੇ ਵਾਲਾ ਸੀ ਚੁਰਾਸੀ 'ਚ। ਅਤੇ ਇਸੇ ਤਰ੍ਹਾਂ ਕਰਮਜੀਤ ਸਿੰਘ ਇੱਕ ਬਾਰਾਂ ਬੋਰ ਦੇ ਪਿਸਤੌਲ ਨਾਲ ਹਿੰਦੁਸਤਾਨ ਦਾ ਜਿਹੜਾ ਸਭ ਤੋਂ ਵੱਡਾ ਪ੍ਰਾਈਮ ਮਿਨਿਸਟਰ ਆ, ਸਭ ਤੋਂ ਜ਼ਿਆਦਾ ਸਿਕਿਉਰਿਟੀ ਆ ਦੁਨੀਆ ਦੀ ਵੱਡੀਆਂ ਸਿਕਿਉਰਟੀਆਂ 'ਚ, ਉਹਦੇ 'ਤੇ ਇੱਕ ਬਾਰਾਂ ਬੋਰ ਦੇ ਪਿਸਤੌਲ ਨਾਲ ਦੇਸੀ ਨਾਲ ਹਮਲਾ ਕਰ ਰਿਹਾ, ਇੱਕ ਗੋਲੀ ਚਲਾ ਰਿਹਾ। ਇਹ ਇੱਕੋ ਹੀ ਤਰ੍ਹਾਂ ਦੀਆਂ ਗੱਲਾਂ ਆ ਅਤੇ ਗੁਰੂ ਦੀ ਮਿਹਰ ਸਦਕੇ ਹੁੰਦੀਆਂ। ਅਤੇ ਇਹਦੇ ਪਿੱਛੇ ਗੱਲ ਇਹ ਹੈ ਕਿ ਖਾਲਸੇ ਤੇ ਗੁਰੂ ਦੀ ਇਹ ਬਖਸ਼ਿਸ਼ ਆ, ਉਹਦੇ ਸਿਦਕ ਦੀ, ਉਹਦੇ ਜਲਾਲ ਦੀ, ਉਹਦੇ ਜੰਗ ਦੀ, ਸ਼ਹਾਦਤ ਦੀ, ਕਿ ਜਦੋਂ ਉਹ 'ਤੇ ਬਖਸ਼ਿਸ਼ ਹੋ ਜਾਵੇ ਤੇ ਉਹ ਜੋ ਠਾਣ ਲਵੇ, ਜੋ ਉਹ ਧਾਰ ਲਵੇ ਕਿ ਕਰਨਾ, ਉਹ ਕਰਨਾ ਹੀ ਹੁੰਦਾ। ਉਹਨੂੰ ਇਹ ਨਹੀਂ ਹੁੰਦਾ ਕਿ ਅੱਗੇ ਉਹ ਉਹਦਾ ਕੀ ਅੰਤ ਨਿਕਲਣਾ ਤੇ ਉਹਦੇ ਨਾਲ ਕੀ ਹੋਣਾ ਹੈ। ਜਿਵੇਂ ਉਹ ਜਿਹੜਾ ਟੈਂਕ 'ਤੇ ਗੋਲੀ ਚਲਾਉਣ, ਉਹਨੂੰ ਪਤਾ ਸੀ ਕਿ ਅੱਗੋਂ ਗੋਲੀਆਂ ਵੱਜਣੀਆਂ, ਟੈਂਕ ਨੂੰ ਥੋੜ੍ਹਾ ਨੇਜੇ ਨਾ ਹੋਣਾ। ਗੱਲ ਤਾਂ ਉਹ ਸਪਿਰਿਟ ਦੀ ਆ, ਉਸ ਰੌਂ ਦੀ ਆ ਜੋ ਅਸਲ ਗੁਰੂ ਦੀ ਰੌਂ ਆ, ਜੋ ਗੁਰੂ ਨੇ ਸਾਨੂੰ ਬਖਸ਼ੀ ਸੀ, ਜੋ ਪੰਜ ਪਿਆਰਿਆਂ ਦੇ ਸਾਜਨਾ ਵੇਲੇ ਤੁਹਾਡੇ ਵਿੱਚ ਆ ਗਈ ਸੀ, ਜੋ ਤੁਹਾਡੇ ਅੰਮ੍ਰਿਤ ਦੇ ਕਕਾਰਾਂ ਵਿੱਚ ਆ।
ਜੋ ਚੁਰਾਸੀ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਰਾਹੀਂ ਸਾਡੇ 'ਚ ਆ ਗਈ ਤੇ ਹੁਣ ਹੈ, ਤੇ ਉਹੀ ਰੋਂ ਆ ਸਾਰੇ। ਤੇ ਉਹ ਜੰਗ ਦੀ ਆ, ਸ਼ਹਾਦਤ ਦੀ ਆ, ਤੇ ਉੱਤੇ ਗੁਰੂ ਦੀ ਮਿਹਰ ਆ, ਤੇ ਉਹਦੇ ਸਦਕੇ ਹੀ ਸਾਰੀਆਂ ਇਹ ਜਿੰਨੀਆਂ ਵੱਡੀਆਂ ਕਾਰਵਾਈਆਂ, ਜਿੰਨੀਆਂ ਸ਼ਹਾਦਤਾਂ, ਜਿੱਡੇ ਵੱਡੀਆਂ ਅਸੀਂ ਮੁਹਿੰਮਾਂ ਤੇ ਚੜ੍ਹੇ, ਉਹਦੇ ਕਰਕੇ ਹੀ ਹੋਇਆ ਆ। ਤੇ ਬਾਕੀ ਜੋ ਗੱਲ ਕਰੀਏ ਕਿ ਤੀਜੇ ਘੱਲੂਘਾਰੇ ਬਾਰੇ, ਇਹਦੇ ਵਿੱਚ ਮੈਂ ਤਾਂ ਕੁਛ ਗੱਲਾਂ ਤੁਹਾਡੇ ਅੱਗੇ ਅਰਜ਼ ਕਰਾਂਗਾ, ਰੱਖਾਂਗਾ ਕਿ ਦੇਖੋ ਕਿ ਇਸ ਤਖਤ ਨੇ, ਵਿਪਰ ਦੇ ਤਖਤ ਨੇ, ਦਿੱਲੀ ਦੇ ਤਖਤ ਨੇ, ਜੋ ਕੂੜ ਦਾ ਤਖਤ ਆ, ਇੱਕ ਦੁਨਿਆਵੀ ਤਖਤ ਆ, ਉਹਨੇ ਅਕਾਲ ਦੇ ਤਖਤ ਤੇ, ਸੱਚ ਦੇ ਤਖਤ ਤੇ ਹਮਲਾ ਕੀਤਾ ਤੇ ਉਹਨੇ ਬੜੇ ਬੜੇ ਤਰਕ, ਬੜੇ ਲੌਜਿਕ, ਬੜੇ ਕਾਰਨ ਦੱਸੇ, ਕਿਉਂਕਿ ਝੂਠ ਦੇ ਉਹਨੇ ਬੰਨਣੇ ਸੀ, ਬਹੁਤ ਕੁਛ ਕਿਹਾ, ਪਰ ਉਹ ਸਾਰੇ ਹੁਣ ਦੇ ਸਮਿਆਂ 'ਚ ਆ ਕੇ ਉਹ ਸਾਰੇ ਹੀ ਉੜ ਗਏ ਆ, ਕਿਸੇ ਦੇ ਪੈਰ ਨਹੀਂ ਰਹੇ, ਕਿਉਂਕਿ ਝੂਠ ਸੀ। ਤੇ ਸਾਡੇ ਵੱਲੋਂ ਵੀ ਸਾਡੇ ਜੋ ਲਿਖਾਰੀ ਸੀ, ਸਾਡੇ ਜੋ ਲੀਡਰ ਸੀ, ਉਹਨਾਂ ਨੇ ਵੀ ਆਪਣੇ ਤੌਰ ਤੇ ਬਹੁਤ ਗੱਲਾਂ ਕਹੀਆਂ ਕਿ ਇਹਨਾਂ ਨੇ ਇਸ ਕਰਕੇ ਕੀਤਾ, ਇਹਨਾਂ ਨੇ ਇਸ ਕਰਕੇ ਕੀਤਾ। ਉਹ ਸਾਰੀਆਂ ਗੱਲਾਂ 'ਚ ਕੁਛ ਨਾ ਕੁਛ ਸੱਚ ਹੁੰਦਾ, ਉਹ ਵੀ ਗੱਲਾਂ ਸਾਰੀਆਂ ਠੀਕ ਆ, ਪਰ ਜਿਹੜੀ ਅਸਲ ਗੱਲ ਆ, ਤੱਤ ਗੱਲ ਆ, ਉਹ ਇਹ ਆ ਕਿ ਜਿਹੜਾ ਇਹ ਦਿੱਲੀ ਦਾ ਤਖਤ ਆ, ਇਹ ਕੂੜ ਦਾ ਤਖਤ ਆ, ਇਹ ਮਨਮੁਖ ਦਾ ਤਖਤ ਆ, ਇਹ ਜ਼ਬਰ ਦਾ ਤਖਤ ਆ, ਇਹ ਜ਼ੁਲਮ ਦਾ ਤਖਤ ਆ, ਇਹ ਅਨਿਆਂ ਦਾ ਤਖਤ ਆ। ਤੇ ਇਹਨੇ ਜਿੱਥੇ ਵੀ ਸੱਚ ਦੀ ਗੱਲ ਹੋਣੀ ਆ, ਗੁਰਮੁਖਤਾਈ ਦੀ ਗੱਲ ਹੋਣੀ ਆ, ਅਦਲ ਦੀ ਗੱਲ ਹੋਣੀ ਆ, ਤੇ ਜਿੱਥੇ ਖਾਲਸੇ ਦਾ ਬੋਲਬਾਲਾ, ਉੱਥੇ ਇਹਨੇ ਹਮਲਾ ਕਰਨਾ ਹੀ ਕਰਨਾ ਹੈ। ਇਹ ਪਹਿਲੇ ਪਾਤਸ਼ਾਹ ਤੋਂ ਸ਼ੁਰੂ ਕਰ ਲਈਏ, ਪੰਜਵੇਂ ਪਾਤਸ਼ਾਹ ਦੀ ਸ਼ਹਾਦਤ, ਛੇਵੇਂ ਪਾਤਸ਼ਾਹ ਦੀਆਂ ਜੰਗਾਂ, ਦਸਵੇਂ ਪਾਤਸ਼ਾਹ ਦੀਆਂ ਜੰਗਾਂ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ, ਉਸ ਤੋਂ ਬਾਅਦ ਬੱਬਰ ਅਕਾਲੀ, ਅਕਾਲੀ ਮੂਵਮੈਂਟਸ ਤੋਂ ਹੁਣ ਦੇ ਚੁਰਾਸੀ ਤੱਕ ਆ ਜਾਂਦੇ। ਉਹਦਾ ਕਾਰਨ ਉਹੀ ਆ ਕਿ ਉਹਨਾਂ ਨੂੰ ਪਤਾ ਆ ਕਿ ਜਿਹੜਾ ਅਕਾਲ ਤਖਤ ਆ, ਇਹ ਸੱਚ ਦਾ ਤਖਤ ਆ, ਇਹ ਅਕਾਲ ਪੁਰਖ ਦਾ ਤਖਤ ਆ, ਇੱਥੋਂ ਨਿਆਂ ਹੋਣਾ ਆ। ਤੇ ਜਿਹੜਾ ਗੁਰੂ ਖਾਲਸਾ ਪੰਥ ਆ, ਜਿਹੜਾ ਅਕਾਲ ਤਖਤ ਦਾ ਵਾਰਸ ਆ, ਤੇ ਉਸ ਸਮੇਂ ਸੰਤ ਜਰਨੈਲ ਸਿੰਘ ਉਹਨਾਂ ਦੇ ਵਾਰਸ ਵਜੋਂ ਆਏ ਸੀ, ਉੱਥੇ ਪਹਿਰੇਦਾਰੀ ਕਰਨ ਆਏ ਸੀ, ਉਹਨਾਂ ਨੂੰ ਗੁਰੂ ਦੀ ਬਖਸ਼ਿਸ਼ ਸੀ। ਤੇ ਇਹਦੇ ਹੁੰਦੇ ਹੋਏ ਇੱਕ ਝੂਠ ਦਾ ਤਖਤ ਚੱਲਣਾ ਨਹੀਂ, ਉਹਨਾਂ ਨੂੰ ਸਿੱਧੀ ਵੰਗਾਰ ਹੁੰਦੀ ਆ, ਇਹ ਸਿੱਧਾ ਹੀ ਟਕਰਾਓ ਆ।
ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਖਾਲਸਾ ਪੰਥ ਜਦੋਂ ਵੀ ਆਜ਼ਾਦ ਹਸਤੀ 'ਚ ਹੋਣਗੇ, ਉਦੋਂ ਹੀ ਇਹ ਤਖਤ ਹਮਲਾ ਕਰੇਗਾ ਹੀ ਕਰੇਗਾ। ਉਹਨਾਂ ਨੇ ਹਮਲਾ ਕਰਨਾ ਸੀ ਉਸ ਵਕਤ, ਉਹਦੇ ਹਮਲਾ ਕਰਨ ਦਾ ਜਿਹੜਾ ਖਲਨਾਇਕ ਇੰਦਰਾ ਗਾਂਧੀ ਆ ਗਈ, ਇਹ ਸਟੇਟ ਆ ਗਿਆ, ਤੇ ਇੱਧਰੋਂ ਹਮਲੇ ਦਾ ਜਿਹੜਾ ਮੁਕਾਬਲਾ ਕਰਨਾ, ਜਿੱਥੇ ਸ਼ਹਾਦਤਾਂ ਦੇਣੀਆਂ, ਜਿਹੜੀਆਂ ਸ਼ਾਨੋਮਤੀ ਜਿਹੜਾ ਇੱਕ ਇਤਿਹਾਸਕ ਜੰਗ ਲੜਨੀ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਸ਼ਹੀਦਾਂ ਉਹਨਾਂ ਦੇ ਨਾਮ ਸੀ, ਜੋ ਸ਼ਹੀਦਾਂ ਵਜੋਂ ਸਾਡੇ 'ਚ ਆਏ ਸੀ, ਗੁਰੂ ਵੱਲੋਂ ਭੇਜੀ ਹੋਈ ਸ਼ਖਸੀਅਤ ਸੀ। ਕੌਮ ਨੂੰ, ਪੰਥ ਨੂੰ, ਸੁੱਤੇ ਹੋਏ ਪੰਥ ਨੂੰ ਜਗਾਉਣ ਆਏ ਸੀ ਕਿ ਤੂੰ ਭਾਈ ਕੌਣ ਆ, ਤੂੰ ਇਹ ਦੁਨੀਆਦਾਰ ਨੀਗਾ, ਇਹ ਤਖਤ ਦੁਨੀਆਦਾਰ ਆ, ਤੇਰਾ ਅਸਲ ਤਖਤ ਅਕਾਲ ਤਖਤ ਆ, ਤੂੰ ਗੁਰੂ ਖਾਲਸਾ ਪੰਥ ਆ। ਅਕਾਲ ਪੁਰਖ ਨੇ ਤੈਨੂੰ ਗੁਰਿਆਈ ਦਿੱਤੀ ਆ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਖਾਲਸਾ ਪੰਥ ਨੂੰ, ਕਿ ਤੂੰ ਕਿੱਥੇ ਭੁੱਲ ਗਿਆ, ਕਿੱਥੇ ਸੌਂ ਗਿਆ। ਉਹ ਜਗਾਉਣ ਆਏ ਸੀ, ਇਸ ਗੁਲਾਮੀ ਨੂੰ ਦਿਖਾਉਣ ਆਏ ਸੀ। ਤੇ ਅਕਾਲ ਤਖਤ ਤੇ ਖੜ੍ਹ ਕੇ ਇਸ ਤਖਤ ਜਿਹੜਾ ਝੂਠਾ ਤਖਤ ਆ, ਜੋ ਜ਼ਬਰ ਜ਼ੁਲਮ ਦਾ ਤਖਤ ਆ, ਅਨਿਆਂ ਦਾ ਤਰਖ ਆ, ਉਹਦੇ ਵਿਰੁੱਧ ਇੱਕ ਐਲਾਨ ਕਰਨ ਆਏ ਸੀ ਜੰਗ ਦਾ। ਇੱਥੋਂ ਤੁਹਾਨੂੰ ਜਗਾਉਣ ਆਏ ਸੀ, ਜਿਹੜਾ ਤੁਸੀਂ ਭੁੱਲ ਗਏ ਸੀ ਕਿ ਖਾਲਸੇ ਦਾ ਕੰਮ ਆ ਆਪ ਗੁਰਮੁਖਤਾਈ ਰਾਹ ਤੇ ਚੱਲਣਾ, ਸਾਰੇ ਸਮਾਜ ਨੂੰ ਗੁਰਮੁਖ ਬਣਾਉਣਾ, ਗੁਰਮੁਖਤਾਈ ਵਾਲਾ ਮਾਹੌਲ ਸਾਜਣਾ, ਬੇਗਮਪੁਰੇ ਵਰਗਾ ਸਮਾਜ ਬਣਾਉਣਾ, ਹਲੇਮੀ ਰਾਜ ਕਾਇਮ ਕਰਨਾ ਤੇ ਸਰਬੱਤ ਦੇ ਭਲੇ ਵਾਲਾ ਰਾਜ, ਜਿੱਥੇ ਜਿੱਥੇ ਅਸਲ ਅਦਲ ਹੋਵੇ, ਜਿੱਥੇ ਇਨਸਾਫ ਹੋਵੇ, ਜੇ ਸਾਰਿਆਂ ਵੱਲੋਂ ਹੋਵੇ, ਜੇ ਪਿਆਰ ਮੁਹੱਬਤ ਤੇ ਜਿੱਥੇ ਕਿਸੇ ਦਾ ਵੀ ਕੋਈ ਡਰ ਨਾ ਹੋਵੇ, ਜਿੱਥੇ ਸਭ ਬਰਾਬਰ ਹੋਣ, ਜਿੱਥੇ ਚਾਅ ਹੋਵੇ, ਉਮੰਗ ਹੋਵੇ। ਇਹ ਆ ਅਸਲ ਬੇਗਮਪੁਰਾ ਤੇ ਹਲੇਮੀ ਰਾਜ। ਉਹ ਅਸੀਂ ਭੁੱਲ ਗਏ ਸੀ। ਸੰਤ ਜਰਨੈਲ ਸਿੰਘ ਤੁਹਾਨੂੰ ਯਾਦ ਕਰਾਉਣ ਆਏ ਸੀ ਕਿ ਤੁਹਾਡਾ ਕੰਮ ਇਹ ਆ ਭਾਈ, ਆ ਜਿਹੜੇ ਤਖਤ ਝੂਠੇ ਆ, ਉਹ ਜਿਹੜਾ ਜੰਗ ਆ ਦਰਬਾਰ ਸਾਹਿਬ ਤੇ, ਉਹ ਇਸ ਕਰਕੇ ਹੋਇਆ ਸੀ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉਸ ਦਿੱਲੀ ਤਖਤ ਦੀ ਜਿਹੜੀ ਉਸ ਵਕਤ ਦੀ ਖਲਨਾਇਕ, ਜਿਹਨੂੰ ਆਪਾਂ ਡੈਣ ਕਰਕੇ ਇੰਦਰਾ ਜਾਣਦੇ ਹਾਂ, ਉਹਦਾ ਮੁਕਾਬਲਾ ਸਾਡੇ ਸਮਿਆਂ ਦੇ ਸਭ ਤੋਂ ਵੱਡੇ ਸ਼ਹੀਦ, ਸਭ ਤੋਂ ਵੱਡੇ ਸਿੱਖ ਨੇ ਆਪ ਖੜ੍ਹ ਕੇ ਚੋਣਵੇਂ ਸਿੰਘਾਂ ਨਾਲ ਚੁਣ ਕੇ, ਜਿਹੜੇ ਸਿੰਘ ਉੱਥੇ ਸੀ ਉਹਨਾਂ ਨੇ ਚੁਣੇ ਹੋਏ ਸੀ। ਇਸ ਤੋਂ ਪਤਾ ਲੱਗਦਾ ਕਿ ਇਹ ਪਹਿਲਾਂ ਤੋਂ ਨਿਸ਼ਚਿਤ ਗੱਲਾਂ ਸੀ। ਇਹ ਨਹੀਂ ਕਿ ਕਿਸੇ ਨੇ ਹਮਲਾ ਕਰਤਾ ਤੇ ਅਸੀਂ ਇੱਧਰ ਆ ਗਏ, ਜਾਂ ਇਹ ਕੋਈ ਨਹਿਰਾਂ ਦਾ ਮਸਲਾ ਆ, ਪਾਣੀ ਦਾ ਮਸਲਾ ਆ, ਇਹ ਕੋਈ ਖੇਤੀਬਾੜੀ ਦਾ ਮਸਲਾ, ਨੌਕਰੀਆਂ ਦਾ ਮਸਲਾ ਆ, ਵੱਧ ਅਧਿਕਾਰਾਂ ਦਾ, ਇਲੈਕਸ਼ਨਾਂ ਦਾ ਮਸਲਾ, ਇਹ ਛੋਟੀਆਂ ਗੱਲਾਂ ਨੇ।
ਇਹ ਉੱਦਾਂ ਹੀ ਸਮੂਹ ਨਾਲ ਲੱਗਦੇ ਕਾਰਨ ਜੇ ਹੁੰਦੇ, ਅਸਲ ਕਾਰਨ ਇਹ ਆ ਕਿ ਉਹ ਸੱਚ ਦੀ ਲੜਾਈ ਸੀ, ਗੁਰਮੁਖਤਾਈ ਦੀ ਲੜਾਈ ਸੀ, ਜੋ ਤੁਸੀਂ ਭੁੱਲ ਗਏ ਆ। ਸਰਬੱਤ ਦੇ ਭਲੇ ਲਈ ਹਲੇਮੀ ਰਾਜ ਕਾਇਮ ਕਰਨ ਦੀ ਲੜਾਈ ਸੀ ਤੇ ਤੁਹਾਨੂੰ ਜਗਾਉਣ ਲਈ ਗੁਰੂ ਨੇ ਸੰਤਾਂ ਨੂੰ ਭੇਜਿਆ ਸੀ ਤੇ ਉਹਨਾਂ ਨੇ ਇਸ ਦਿੱਲੀ ਤਖਤ ਦੀ ਫੌਜ, ਐਡੀ ਫੌਜ ਕਿਉਂ ਚੜ੍ਹ ਕੇ ਆਈ? ਲੱਖਾਂ ਦੇ ਵਿੱਚ ਟੈਂਕ, ਜਹਾਜ਼ ਸਾਰਾ, ਉਹ ਸਵਾ ਸੌ ਬੰਦੇ ਕਰਕੇ ਥੋੜ੍ਹਾ ਆਈ ਸੀ। ਇਹ ਕੋਈ ਗੱਲ ਬਣਦੀ ਆ? ਉਹ ਤੁਹਾਨੂੰ ਜਗਾਉਣ ਆਏ ਸੀ ਤੇ ਉਹਨਾਂ ਨੇ ਉੱਥੇ ਜੰਗ ਲੜੀ, ਬਹੁਤ ਹੀ ਵੱਡੀ ਖੂਬਸੂਰਤ ਜੰਗ, ਸ਼ਹਾਦਤਾਂ ਦਿੱਤੀਆਂ ਅਕਾਲ ਤਖਤ ਦੇ ਸਾਹਮਣੇ। ਜਦੋਂ ਆਖਰੀ ਵਕਤ ਉਹ ਉਦੋਂ ਉਹਨਾਂ ਕੋਲ ਖੰਡਾ ਸੀ, ਜਦੋਂ ਸ਼ਹਾਦਤ ਦਿੱਤੀ ਤੇ ਉਹ ਸਾਡਾ ਸਿਰ ਸਦਾ ਲਈ ਸਾਰੀਆਂ ਜੰਗਾਂ ਵਿੱਚ ਦੁਨੀਆ 'ਚ ਉੱਚਾ ਕਰ ਗਏ। ਇਸ ਕਰਕੇ ਜਦੋਂ ਇਹ ਗੱਲ ਕਰਦੇ ਕਿ ਨਹੀਂ ਇਹ ਜ਼ਖਮ ਆ, ਇਹ ਠੀਕ ਆ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ, ਉਹਨਾਂ ਨੇ ਕਰਨਾ ਸੀ ਤੇ ਅਸੀਂ ਲੜੇ, ਜੰਗ ਕੀਤੀ, ਅਸੀਂ ਲੜਨਾ ਸੀ, ਸਾਡੀ ਪਰੰਪਰਾ ਆ, ਸਾਡਾ ਫਰਜ਼ ਆ ਜੰਗ ਤੇ ਸ਼ਹਾਦਤ, ਪਰ ਇਹ ਸਾਡੇ ਲਈ ਮਾਣ ਦੀ ਗੱਲ ਆ। ਇੱਥੋਂ ਸਾਡਾ ਸਾਰਾ ਕੁਝ ਸ਼ੁਰੂ ਹੁੰਦਾ। ਮੈਂ ਗੱਲ ਕੀਤੀ ਸੀ ਜੰਗ ਤੇ ਸ਼ਹਾਦਤ ਤੋਂ ਸ਼ੁਰੂ, ਜੰਗ ਤੇ ਸ਼ਹਾਦਤ 'ਚ ਹੀ ਸਾਰੀ ਸਿੱਖੀ ਆ। ਸਿੱਖੀ ਨੂੰ ਜਦੋਂ ਮੁੜ ਸੁਰਜੀਤ ਹੋ ਕੇ ਆਉਣਾ ਪੈਂਦਾ, ਆਪਣੇ ਨੂੰ ਲੱਭਣਾ ਪੈਂਦਾ, ਪਛਾਣਨਾ ਪੈਂਦਾ, ਉਹ ਜੰਗ ਤੇ ਸ਼ਹਾਦਤ ਵਿੱਚੋਂ ਹੀ ਆਉਂਦੀ ਆ। ਉਹ ਇੱਦਾਂ ਸੁਖੀ ਜਿੱਦਾਂ ਆਪਾਂ ਅੱਜ ਕੱਲ੍ਹ ਸੁੱਖ, ਆਰਾਮ ਤੇ ਲਗਜ਼ਰੀ ਤੇ ਸਾਰਾ ਕੁਛ ਉਹੀ ਲੱਭਦੇ ਰਹਿੰਦੇ, ਇਸ 'ਚੋਂ ਨਹੀਂ ਆਉਂਦਾ ਕਦੀ ਵੀ। ਤੇ ਕਦੀ ਵੀ ਕੁਛ ਜੋ ਬਹੁਤ ਵੱਡਾ ਕਦੀ ਵੀ ਇੱਦਾਂ ਆਰਾਮ 'ਚ ਜਾਂ ਸੁੱਖਾਂ 'ਚ ਜਾਂ ਇਸ ਤਰ੍ਹਾਂ ਨਹੀਂ ਹੋਇਆ। ਜਿੰਨੇ ਵੱਡੇ ਬੰਦੇ ਆ ਉਹਨਾਂ ਦੀਆਂ ਸਾਰੀਆਂ ਜ਼ਿੰਦਗੀਆਂ ਸੰਗਰਾਮ ਦੀਆਂ, ਸੰਘਰਸ਼ ਦੀਆਂ, ਤੋਟਾਂ ਦੀਆਂ, ਥੁੜਾਂ ਦੀਆਂ ਹੋਈਆਂ। ਤੇ ਇਸ ਕਰਕੇ ਸੰਤ ਜੀ ਉਸ ਤਰ੍ਹਾਂ ਸੀ, ਉਹਨਾਂ ਨੂੰ ਉਸ ਤਰੀਕੇ ਨਾਲ ਲੈਣੇ ਚਾਹੀਦੇ ਕਿ ਗੁਰੂ ਵੱਲੋਂ ਭੇਜੇ ਹੋਏ ਗੁਰੂ ਖਾਲਸਾ ਪੰਥ ਦੇ ਨੁਮਾਇੰਦੇ ਜਿਹੜੇ ਅਕਾਲ ਤਖਤ ਦੇ ਵਾਰਸ ਸੀ, ਉਹਨਾਂ ਨੇ ਉੱਥੇ ਖੜ੍ਹ ਕੇ ਝੂਠ ਖਿਲਾਫ ਲੜਾਈ ਲੜੀ ਤੇ ਤੁਹਾਨੂੰ ਯਾਦ ਕਰਾਇਆ ਤੇ ਖਾਲਸੇ ਪੰਥ ਦਾ ਜੋ ਦਰਿਆ ਜੋ ਰੁਕ ਗਿਆ ਸੀ ਉਹ ਪ੍ਰਵਾਹ ਦੁਬਾਰਾ ਪ੍ਰਜਵਲਿਤ ਕਰ ਦਿੱਤਾ। ਉਸ ਦੇ ਇਹ ਨਕਸ਼ੇ ਕਦਮਾਂ ਤੇ ਹੀ ਚੱਲ ਕੇ ਸਾਡੇ ਵਰਗੇ ਜਿਹੜੇ ਨਾਚੀਜ਼ ਸਿੰਘਾਂ ਨੇ ਉਸ ਛਾਂ, ਉਸ ਰੌਸ਼ਨੀ ਵਿੱਚ ਗੁਰੂ ਨੇ ਸਾਡੇ ਤੋਂ ਕੰਮ ਲਏ, ਜਿਹੜੇ ਵੀ ਅਸੀਂ ਸੰਘਰਸ਼ ਕੀਤਾ। ਜਿਹੜਾ ਖਾੜਕੂ ਸੰਘਰਸ਼ ਸੀ ਉਸ ਜੰਗ ਨੂੰ ਅੱਗੇ ਤੋਰਨ ਦਾ ਹੀ ਸੰਘਰਸ਼ ਸੀ। ਉਹਦਾ ਇਹੀ ਮਤਲਬ ਸੀਗਾ ਕਿ ਜੋ ਸਰਬੱਤ ਦੇ ਭਲੇ, ਹਲੇਮੀ ਰਾਜ ਤੇ ਬੇਗਮਪੁਰਾ ਵਰਗੇ ਸਮਾਜ ਤੇ ਇੱਕ ਗੁਰਮੁਖਤਾਈ ਵਰਗੇ ਮਾਹੌਲ ਨੂੰ ਘੜਨ ਲਈ ਸੰਘਰਸ਼, ਉਹਨੂੰ ਤੋਰਨ ਦਾ ਉਹਨਾਂ ਦਾ ਇਹੀ ਮਤਲਬ ਸੀ। ਇਹਦੇ ਲਈ ਸੰਘਰਸ਼ ਕਰਨਾ ਤੇ ਸ਼ਹਾਦਤਾਂ ਦੇਣ ਦਾ ਸੀ।
ਬਾਕੀ ਗੱਲਾਂ ਫੋਰ ਸਾਰੀਆਂ ਬਾਅਦ ਚ ਆਉਂਦੀਆਂ ਹੈ। ਇਹ ਗੱਲਾਂ ਤੱਤ ਆ, ਜੇ ਤੁਸੀਂ ਇੱਥੋਂ ਲੈ ਕੇ ਕਰੋਗੇ ਤਾਂ ਸਾਰੀ ਗੱਲ ਨੂੰ ਤੁਸੀਂ ਸਿੱਖੀ ਨੂੰ, ਖਾਲਸੇ ਪੰਥ ਨੂੰ ਸਮਝ ਸਕਦੇ ਹੋ। ਜਿਸ ਤਰੀਕੇ ਨਾਲ ਆਪਣੇ ਬਹੁਤ ਬੰਦੇ, ਜਿੱਦਾਂ ਸਾਨੂੰ ਇਹ ਸਟੇਟ ਨੇ ਇਹਨਾਂ ਦਾ ਪ੍ਰਚਾਰ ਹੈ, ਜਾਂ ਆਪਣੇ ਵੀ ਬਹੁਤ ਲੱਗ ਜਾਂਦੇ ਕਿ ਸਾਡੇ ਤੇ ਸਾਡੇ ਤੇ ਆਹ ਜ਼ੁਲਮ ਹੋ ਗਿਆ, ਸਾਡਾ ਆਹ ਨੁਕਸਾਨ ਹੋ ਗਿਆ, ਜਾਂ ਸ਼ਹਾਦਤ ਕਦੀ ਵੀ ਨੁਕਸਾਨ ਨਹੀਂ ਹੁੰਦਾ। ਤੇ ਕਮਾਈ ਜਿਹੜੀ ਗੁਰੂ ਦੀ ਕਿਰਪਾ ਨਾਲ ਜੰਗ ਲੜਨੀ, ਉਹ ਤਾਂ ਮਾਣ ਵਾਲੀ ਗੱਲ ਹੁੰਦੀ ਹੈ, ਸਭ ਤੋਂ ਵੱਡੀਆਂ ਮਾਣ ਦੀਆਂ ਗੱਲਾਂ ਆ। ਜਿਵੇਂ ਮਲਕੀਤ ਸਿੰਘ ਹੋਣਾਂ ਨੇ ਕੁਛ ਗੱਲਾਂ ਬਾਰੇ ਦੱਸਿਆ, ਉਹ ਮਾਣ ਵਾਲੀਆਂ ਗੱਲਾਂ ਆ, ਇਹ ਬਿਲਕੁਲ ਸਹੀ ਹੈ। ਸਾਨੂੰ ਸਾਡੇ ਜੋ ਸੁਨਹਿਰੀ ਗੱਲਾਂ ਉਹ ਯਾਦ, ਉਹੀ ਸਭ ਤੋਂ ਮੇਨ ਗੱਲਾਂ ਆ। ਇਹ ਥੋੜ੍ਹੋ ਕਿ ਸਾਨੂੰ ਤੇ ਉਹ ਹਮਲਾਵਰ ਹੋ ਕੇ ਆ ਗਿਆ, ਉਹ ਕੀ ਕਹਿ ਰਿਹਾ, ਉਹ ਕੀ, ਉਹਦਾ ਤਾਂ ਕਰਨਾ ਹੁੰਦਾ ਆ। ਇਹ ਤਾਂ ਮੁਗਲਾਂ ਨੇ ਕੀਤਾ ਸੀ, ਅੰਗਰੇਜ਼ਾਂ ਨੇ ਕੀਤਾ, ਇਹਨਾਂ ਨੇ ਕੀਤਾ, ਹੁਣ ਵੀ ਕਰ ਰਹੇ ਆ। ਹੁਣ ਵਾਲੀ ਸਰਕਾਰ ਉਸ ਤੋਂ ਜ਼ਿਆਦਾ ਕਰ ਰਹੀ ਆ। ਜੰਗ ਕਿਤੇ ਵੀ ਸਮਾਪਤ ਨਹੀਂ ਹੋਇਆ, ਹਥਿਆਰਬੰਦ ਸੰਘਰਸ਼ ਦਾ ਇੱਕ ਪੜਾਅ ਇੱਕ ਥਾਂ ਤੇ ਆ ਕੇ ਰੁਕਿਆ, ਉਸ ਤੋਂ ਬਾਅਦ ਬੜੇ ਤਰ੍ਹਾਂ ਦੇ ਜੰਗ ਚੱਲ ਰਹੇ ਨੇ। ਜਿਹੜਾ ਸ਼ਬਦ ਦਾ ਜੰਗ ਆ, ਇਨਫੋਰਮੇਸ਼ਨ ਦਾ ਜੰਗ ਆ, ਨੌਲੇਜ ਦਾ ਜੰਗ ਆ, ਜੋ ਤੁਹਾਡੇ ਕਲਚਰ ਦਾ ਜੰਗ ਆ, ਤੁਹਾਡੇ ਕਰੈਕਟਰ ਦਾ ਜੰਗ ਆ, ਤੁਹਾਡੇ ਨਰੇਟਿਵ ਦਾ ਜੰਗ, ਉਹ ਚੱਲ ਰਿਹਾ ਆ। ਉਹ ਤੁਹਾਡੇ ਤੇ ਕਿਸ ਤਰੀਕੇ ਨਾਲ ਵਾਰ ਕਰ ਰਹੇ ਨੇ, ਤੇ ਉਹਦਾ ਮੁਕਾਬਲਾ ਤਾਂ ਤੁਸੀਂ ਕਰਨਾ ਤਾਂ ਤੁਸੀਂ ਤਾਂ ਹੀ ਕਰੋਗੇ ਜੇ ਤੁਸੀਂ ਇਸ ਗੱਲ ਨੂੰ ਜੋ ਅਸਲ ਨੂੰ ਸਮਝੋਗੇ ਕਿ ਜਿਹੜਾ ਜੂਨ ਚੁਰਾਸੀ ਆ, ਸੰਤਾਂ ਦੀ ਸ਼ਹਾਦਤ ਆ, ਖਾੜਕੂ ਸੰਘਰਸ਼ ਆ, ਸਾਡੇ ਸਮਿਆਂ 'ਚ ਸਭ ਤੋਂ ਵੱਡੀਆਂ ਜੋ ਗੁਰੂ ਵੱਲੋਂ ਭੇਜੀਆਂ ਸਾਡੇ ਤੇ ਨਿਆਮਤਾਂ ਬਖਸ਼ਿਸ਼ਾਂ ਨੇ, ਤੇ ਇੱਥੋਂ ਹੀ ਸਾਡੀ ਗੱਲ ਸਾਰੀ ਤੁਰਦੀ ਆ। ਤੇ ਉਹਨਾਂ ਨੂੰ ਮਨਾਵਾਂਗੇ, ਉਹਨਾਂ ਨੂੰ ਯਾਦ ਕਰਾਂਗੇ, ਉਹਨਾਂ ਨੂੰ ਸੈਲੀਬ੍ਰੇਟ ਕਰਾਂਗੇ, ਉਹਨਾਂ ਨੂੰ ਜ਼ਿੰਦਗੀ ਦਾ ਆਪਣਾ ਹਿੱਸਾ ਬਣਾਵਾਂਗੇ। ਭਾਵੇਂ ਇਸ ਤਖਤ ਨੇ ਤੇ ਸਾਡੇ ਕੁਛ ਭੁੱਲੜ ਹਿੱਸਿਆਂ ਨੇ, ਕਿਉਂਕਿ ਉਹਨਾਂ ਨੇ ਇਹੋ ਜਿਹੀ ਸਿੱਖਿਆ ਸੀ, ਇਹੋ ਜਿਹਾ ਮਾਹੌਲ ਬਣਾ ਦਿੱਤਾ ਕਿ ਕਿ ਪਤਾ ਨਹੀਂ ਸਾਡਾ ਕੀ ਨੁਕਸਾਨ ਹੋ ਗਿਆ ਤੇ ਸਾਡੇ ਸਾਰਾ ਕੁਛ ਨਕਾਰਾਤਮਕ ਗੱਲਾਂ ਹੀ ਕਰੀ ਜਾਣੀਆਂ, ਸਾਰੇ ਰੋਣੇ ਹੀ ਰੋਈ ਜਾਣੇ। ਇਹ ਖਾਲਸੇ ਦਾ ਨਹੀਂ ਹੈ ਕੰਮ, ਇਹ ਓਪਰੀਆਂ ਗੱਲਾਂ ਆ, ਬਹੁਤ ਨੀਵੀਆਂ ਗੱਲਾਂ, ਜਿਹੜੀਆਂ ਗੱਲਾਂ ਇਹ ਕਰਦੇ ਆ ਕਿ ਖਾਲਸੇ ਨੇ ਕਿਸੇ ਤੋਂ ਕੁਛ ਮੰਗ ਕੇ ਲੈਣਾ। ਜਿਹੜਾ ਅਸੀਂ ਇਨਸਾਫ ਖਾਲਸੇ ਨੇ ਕਰਨਾ, ਕਿਸੇ ਤਖਤ ਤੋਂ ਨਹੀਂ ਮੰਗਣਾ। ਖਾਲਸਾ ਹੀ ਇਨਸਾਫ ਕਰਨ ਯੋਗ ਹੈ। ਇਹ ਅਕਾਲ ਪੁਰਖ ਨੇ ਉਹਨੂੰ ਇਹ ਬਖਸ਼ਿਸ਼ ਦਿੱਤੀ ਹੈ। ਅਸੀਂ ਕਿਸੇ ਤੋਂ, ਕਿਸੇ ਤਖਤ ਤੋਂ ਇਨਸਾਫ ਨਹੀਂ ਮੰਗਦੇ। ਜੇ ਸਾਡੇ ਤੇ ਹਮਲਾ ਕੀਤਾ, ਅਸੀਂ ਇੱਕ ਸ਼ਾਨਾਮਤੀ ਜੰਗ ਲੜੀ, ਅੱਗੇ ਖਾੜਕੂ ਸੰਘਰਸ਼ ਲੜਿਆ, ਉਹ ਸਾਡੀ ਪਰੰਪਰਾ ਆ, ਸਾਡੀ ਮਾਣ ਵਾਲੀ ਗੱਲ ਆ, ਤੇ ਅਸੀਂ ਅੱਜ ਤੱਕ ਉੱਥੇ ਖੜ੍ਹੇ ਹਾਂ। ਜੋ ਕੀਤਾ ਬਿਲਕੁਲ ਸਹੀ ਤੇ ਸਹੀ ਠੀਕ ਕੀਤਾ, ਤੇ ਅੱਗੇ ਵੀ ਇਸੇ ਤਰ੍ਹਾਂ ਹੀ ਹੋਣਾ ਆ, ਤੇ ਇੱਥੋਂ ਹੀ ਅਸੀਂ ਚੱਲਣਾ ਹੈ। ਇਸ ਕਰਕੇ ਸੰਗਤ ਨੂੰ, ਖਾਸ ਕਰਕੇ ਨੌਜਵਾਨਾਂ ਨੂੰ, ਬੱਚਿਆਂ ਨੂੰ ਇਹ ਬੇਨਤੀ ਆ ਕਿ ਹੁਣ ਜਦੋਂ ਸਮਾਂ ਬੜਾ ਹੀ ਦੁਨੀਆ ਭਰ 'ਚ ਬਹੁਤ ਹੀ ਤਬਦੀਲੀ ਵਾਲਾ ਤੇ ਬੜਾ ਅਸਥਿਰਤਾ ਤੇ ਇਹੋ ਜਿਹੇ ਸਮੇਂ ਆ ਕਿ ਜਿੱਥੇ ਕੁਛ ਪਤਾ ਨਹੀਂ, ਜਿੱਥੇ ਬਹੁਤ ਕੁਛ ਹੀ ਹੋਣ ਜਾ ਰਿਹਾ ਤੇ ਹੋ ਰਿਹਾ ਆ, ਆਪਾਂ ਆਪਣੀ ਗਫਲਤ ਨਹੀਂ ਸੁੱਤੇ ਪਏ, ਬਹੁਤ ਵੱਡੀਆਂ ਗੱਲਾਂ ਹੋ ਰਹੀਆਂ ਤੇ ਉੱਥੇ ਆਪਾਂ ਆਪਣੇ ਆਪ ਨੂੰ ਸੰਭਾਲੀਏ, ਆਪਣੇ ਜੀਵਨਾਂ ਨੂੰ ਸੰਭਾਲੀਏ। ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਤੁਹਾਨੂੰ ਜਗਾਇਆ ਸੀ ਆਪਣੀ ਸ਼ਹਾਦਤ ਨੇ, ਤੇ ਜੋ ਖਾੜਕੂਆਂ ਨੇ ਆਪਣੀਆਂ ਕਮਾਈਆਂ ਨਾਲ, ਆਪਣੇ ਸ਼ਹਾਦਤਾਂ ਨਾਲ ਇੱਕ ਪਹਿਰਾ ਦਿੱਤਾ, ਉਹਨਾਂ ਤੋਂ ਸਬਕ ਸਿੱਖ ਕੇ ਆਪਣੇ ਜੀਵਨ ਨੂੰ ਕਿ ਅੱਜ ਦੇ ਜੀਵਨ 'ਚ ਸਾਡਾ ਕੀ ਫਰਜ਼ ਬਣਦਾ, ਸਾਡਾ ਪੰਥ ਪ੍ਰਤੀ, ਪੰਜਾਬ ਪ੍ਰਤੀ, ਆਪਣੇ ਪਰਿਵਾਰ ਪ੍ਰਤੀ, ਘਰਦਿਆਂ ਬਜ਼ੁਰਗਾਂ ਪ੍ਰਤੀ, ਸਾਡੀ ਮਾਂ ਬੋਲੀ ਪ੍ਰਤੀ, ਪੰਜਾਬ ਪ੍ਰਤੀ, ਇਸ ਧਰਤੀ ਪ੍ਰਤੀ ਸਾਡੇ ਕੀ ਫਰਜ਼ ਆ, ਸਾਨੂੰ ਕੀ ਕਰਨਾ ਚਾਹੀਦਾ ਹੈ, ਇੱਥੋਂ ਸ਼ੁਰੂ ਕਰਨਾ ਚਾਹੀਦਾ। ਤੇ ਸਭ ਤੋਂ ਗੱਲ ਖਾਲਸੇ ਦੀ ਇਹ ਹੁੰਦੀ ਹੈ, ਸਿੱਖ ਦੀ, ਕਿ ਸੁਤੰਤਰ ਰਹਿਣਾ, ਵਿਚਰਨਾ, ਨਿਆਰੇਪਨ, ਕਿਉਂਕਿ ਜੇ ਨਿਆਰੇ ਨਾ ਰਹੋ, ਸੁਤੰਤਰ ਨਾ, ਤਾਂ ਗੁਰੂ ਪ੍ਰਤੀਤ ਛੱਡ ਦਿੰਦਾ ਹੈ। ਕਿ ਆਪਣੀ ਆਜ਼ਾਦੀ ਤੇ ਨਿਆਰੇਪਨ, ਸੁਤੰਤਰਤਾ ਨੂੰ ਰੱਖਣਾ ਉਹ ਬਹੁਤ ਹੀ ਜ਼ਰੂਰੀ ਹੈ। ਉਹ ਤੁਹਾਡੇ ਤੇ ਬਹੁਤ ਤਰ੍ਹਾਂ ਦੇ ਹਮਲੇ ਹੋ ਰਹੇ ਆ, ਸਕੂਲਾਂ ਰਾਹੀਂ, ਯੂਨੀਵਰਸਿਟੀ ਰਾਹੀਂ, ਫਿਲਮਾਂ ਰਾਹੀਂ, ਮੈਗਜ਼ੀਨ ਰਾਹੀਂ, ਫੋਨਾਂ ਰਾਹੀਂ ਤੁਹਾਡੇ ਤੇ ਬਹੁਤ ਇਹੋ ਜਿਹਾ ਕੁਛ ਆ ਰਿਹਾ ਜਿਹੜਾ ਤੁਸੀਂ ਆਪਣਾ ਕੁਛ ਭੁੱਲ ਰਹੇ ਆ ਹੋਰਾਂ ਦਾ। ਉਹ ਤੋਂ ਸਾਵਧਾਨ ਹੋਵੋ ਤੇ ਇਹ ਸਮਾਂ ਸੰਭਲਣ ਦਾ ਆ ਤੇ ਅੱਗੇ ਬੜੇ ਵੱਡੇ ਸੰਘਰਸ਼ ਆ ਤੇ ਸਾਡੇ ਕੋਲ ਬਹੁਤ ਪ੍ਰੇਰਨਾ ਵਾਲਾ ਸਾਡਾ ਪਾਸਟ ਆ। Waheguru ਜੀ ਕਾ ਖਾਲਸਾ।